ਇਸ ਵੇਲੇ ਜਿਸ ਤਰੀਕੇ ਦੀਆਂ ਖਬਰਾਂ ਚੱਲ ਰਹੀਆਂ ਨੇ, ਫਿਲਹਾਲ ਜੋ ਗੱਲ Sonia Mann ਨੇ ਥੋੜੀ ਦੇਰ ਪਹਿਲਾਂ ਅਸੀਂ ਬਿਆਨ ਵੀ ਸੁਣਾਇਆ ਕਿ ਹਾਲਤ ਜਿਹੜੀ ਆ ਰਾਜਵੀਰ ਦੀ ਕਿਵੇਂ ਆ, ਗਾਇਕ ਨੇ, ਫਨਕਾਰ ਨੇ ਤੇ ਵਰਲਡ ਵਾਈਡ ਉਹਨਾਂ ਦੀ ਪਹਿਚਾਣ ਨੇ। ਨਾਲ ਹੀ Sonia Mann ਮਿਲ ਕੇ ਆਏ ਨੇ। ਸੋਨੀਆ ਮੈਮ, ਬਹੁਤ ਬਹੁਤ ਸਵਾਗਤ ਹੈ ਜੀ wishav warta ਤੇ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ ਆਪ ਮਿਲ ਕੇ ਆਏ ਹੋ, ਹੁਣ ਕਿਵੇਂ ਹਾਲਾਤ ਨੇ, ਕਿਵੇਂ ਸਿਹਤ ਹੈ ਜੀ ਹੁਣ?
ਜੀ ਬਿਲਕੁਲ ਠੀਕ ਹੈ, ਚੜ੍ਹਦੀ ਕਲਾ ਦੇ ਵਿੱਚ ਹੈ, he will be fine. And ਜਿਹੜੀਆਂ Social Media ਦੇ ਉੱਤੇ ਨੈਗੇਟਿਵ ਨਿਊਜ਼ ਪਾਈਆਂ ਜਾ ਰਹੀਆਂ ਨੇ, ਮੈਂ ਸਾਰਿਆਂ ਅੱਗੇ ਇਹੀ ਬੇਨਤੀ ਕਰੂੰਗੀ ਕਿ ਉਹ ਨਾ ਫੈਲਾਉਣ। ਐਂਡ ਐਵੇਂ ਪਤਾ ਕੀ ਹੈ, ਜਿਹੜੇ ਉਹਦੇ ਫੈਨਸ ਆ ਉਹਨਾਂ ਨੂੰ ਵੀ ਦੁੱਖ ਪਹੁੰਚਦਾ ਹੈ, ਫੈਮਿਲੀ ਨੂੰ ਦੁੱਖ ਪਹੁੰਚਦਾ ਹੈ, ਸਾਰਿਆਂ ਨੂੰ। ਆਪਾਂ ਨੈਗੇਟਿਵਿਟੀ ਨਹੀਂ ਫੈਲਾਉਣੀ ਚਾਹੀਦੀ। ਜਦੋਂ ਕੋਈ ਬੰਦਾ ਇਨਸਾਨ ਠੀਕ ਹੋਵੇ ਪਰਮਾਤਮਾ ਦੀ ਵਾਹਿਗੁਰੂ ਦੀ ਮਿਹਰ ਦੇ ਨਾਲ, ਤੇ ਆਪਾਂ ਨੂੰ ਉਹਦੀ ਸਿਹਤ ਵਾਸਤੇ ਵਾਹਿਗੁਰੂ ਅੱਗੇ ਸ਼ੁਕਰ ਕਰਨਾ ਚਾਹੀਦਾ ਹੈ, ਉਹਦੀ ਸਲਾਮਤੀ ਵਾਸਤੇ ਪ੍ਰੇਅਰ ਕਰਨੀ ਚਾਹੀਦੀ ਹੈ। And he is fine now.
Ma'am, ਇੱਕ ਗੱਲ ਸਿਆਣੇ ਵੀ ਕਹਿੰਦੇ ਨੇ, ਤੁਸੀਂ ਵੀ ਸੁਣੀ ਹੋਣੀ, ਕਿ ਜੋ ਅਸਰ ਦਵਾਈਆਂ 'ਚ ਨਹੀਂ ਹੁੰਦਾ ਉਹ ਦੁਆਵਾਂ 'ਚ ਹੀ ਹੁੰਦਾ। ਤੇ ਅੱਜ ਕੀ ਲੱਗਦਾ ਕਿ ਜਿਸ ਤਰੀਕੇ ਨਾਲ Punjab, ਉਹਨਾਂ ਦੇ ਪਿੰਡ, ਉਹਨਾਂ ਦੀ ਪੰਚਾਇਤ ਦੇ ਜਿਹੜੇ ਲੋਕ ਨੇ ਜਿਨ੍ਹਾਂ ਨਾਲ ਰਾਬਤਾ ਹੋਇਆ, ਉਧਰੋਂ ਵੀ ਤਸਵੀਰਾਂ ਆ ਰਹੀਆਂ ਨੇ, ਸਾਰੇ ਹੀ ਅਰਦਾਸ ਕਰ ਰਹੇ ਨੇ, ਤੇ ਜਦੋਂ ਅੱਜ ਫੈਮਿਲੀ ਮੈਂਬਰ ਨਾਲ ਤੁਹਾਡੀ ਗੱਲਬਾਤ ਹੋਈ ਆ ਡਾਕਟਰਾਂ ਨਾਲ ਸਵੇਰੇ?
ਜੀ ਬਿਲਕੁਲ, ਉਹ ਬਿਲਕੁਲ ਠੀਕ ਨੇ ਐਂਡ ਰਿਕਵਰ ਕਰ ਰਹੇ ਨੇ ਔਰ ਬਹੁਤ ਛੇਤੀ ਠੀਕ ਵੀ ਹੋ ਜਾਣਗੇ। ਅਸੀਂ ਇਹੀ ਮਿਹਰ ਕਰਦੇ ਹਾਂ, ਮਤਲਬ ਪਰਮਾਤਮਾ ਦੇ ਅੱਗੇ ਅਸੀਂ ਇਹੀ ਮੰਗਦੇ ਹਾਂ ਕਿ ਪਰਮਾਤਮਾ ਦੀ ਮਿਹਰ ਹੋਵੇ।
ਜੀ, ਤੇ ਮੈਮ ਇਹ ਇਹੋ ਜਿਹੀਆਂ ਅਫਵਾਹਾਂ ਲਈ, ਕਿਉਂਕਿ ਤੁਸੀਂ ਆਪ ਜਿੱਦਾਂ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਛੇੜੀ ਹੋਈ ਆ, ਤੇ ਅਜਿਹੀਆਂ ਅਫਵਾਹਾਂ ਜਿਹੜਾ ਇੱਕ ਮੀਡੀਆ ਹੈਗਾ, Social Media ਜਿਹਨੂੰ ਕਹਿ ਦੇਵਾਂ ਕਿ ਵਿਊਜ਼ ਲਈ ਸਿਰਫ ਕਨਫਿਊਜ਼ਨ ਕ੍ਰੀਏਟ ਕਰ ਰਿਹਾ ਦਰਸ਼ਕਾਂ ਦੇ ਵਿੱਚ ਜਾਂ ਲੋਕਾਂ ਦੇ ਵਿੱਚ, ਤੇ ਇਹਦੇ ਲਈ ਵੀ ਕੋਈ ਸਟੈਪ ਚੱਕਿਆ ਜਾਣਾ ਚਾਹੀਦਾ?
ਬਿਲਕੁਲ ਜੀ, ਇਹੀ ਕਹਿਣਾ ਚਾਹੀਦਾ ਕਿ ਨੈਗੇਟਿਵ ਗੱਲਾਂ ਦੀ ਨਿਊਜ਼ ਨਹੀਂ ਬਣਾਉਣੀ ਚਾਹੀਦੀ ਆਪਣੇ ਵਿਊ ਲੈਣ ਵਾਸਤੇ, ਠੀਕ ਹੈ ਨਾ। ਜੇ ਕੋਈ ਬੰਦਾ ਸਲਾਮਤ ਹੈ ਤੇ ਉਹਦੇ ਬਾਰੇ ਸਲਾਮਤੀ ਵਾਸਤੇ ਦੁਆਵਾਂ ਕਰਨੀਆਂ ਚਾਹੀਦੀਆਂ, ਨਾ ਕਿ ਉਹ ਗਲਤ ਇਨਫੋਰਮੇਸ਼ਨ ਫੈਲਾਉਣੀ ਚਾਹੀਦੀ। ਉਹਦੇ ਨਾਲ ਬਹੁਤ ਸਾਰੀਆਂ ਜਿਹੜੇ ਉਹਨਾਂ ਦੇ ਫੈਨਸ ਵੀ ਹੈ, ਇਨਫੈਕਟ ਫੈਮਿਲੀ ਮੈਂਬਰ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ।
ਜੀ।
ਸੋ ਆਪਾਂ ਨੈਗੇਟਿਵਿਟੀ ਤੋਂ ਦੂਰ ਰੱਖੀਏ ਔਰ ਆਪਣੇ ਇਕੱਲੇ ਆਪਣੇ ਵਿਊਜ਼ ਵੱਲ ਨਾ ਦੇਖੀਏ, ਅਗਲੇ ਦੀ ਫੈਮਿਲੀ ਨੂੰ ਵੀ ਦੇਖੀਏ, ਸਾਰਿਆਂ ਨੂੰ ਦੇਖੀਏ, ਹੈ ਨਾ। ਛੋਟੇ ਛੋਟੇ ਬੱਚੇ ਹੁੰਦੇ ਆ, ਪਰਿਵਾਰ ਹੁੰਦਾ ਹੈ, ਅਸੀਂ ਇਹੋ ਜਿਹੀਆਂ ਗਲਤ ਨਿਊਜ਼ ਨੂੰ ਨਾ ਫੈਲਾਈਏ।
ਜੀ, ਚਲੋ ਮੈਮ, ਸਾਡੇ ਨਾਲ ਰਾਬਤਾ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
Thank you ਜੀ।